ਬਾਜ਼ਾਰ 'ਚ ਪਰ ਹਾਂ।
ਪਤਾ ਕੀ ਆ, ਹੁਣ ਇੱਕ ਇਹ ਧੁੱਪ 'ਚ ਵੀ ਆ ਗਈ ਇਹਨੂੰ ਵਿਟਾਮਿਨ ਡੀ ਵੀ ਮਿਲੂਗੀ।
ਹਾਂ ਲੈ ਪੱਕੀ ਗੱਲ ਆ? ਵਿਟਾਮਿਨ ਡੀ ਨਾਲ ਠੀਕ ਹੋ ਜੂ। ਉਹ ਦਿਨ ਜਿਹੜੇ ਹੋਰ ਵਿਟਾਮਿਨ ਦਿੱਤੇ ਵੀ ਉਹ ਵਿਟਾਮਿਨ ਨਾਲ ਨਹੀਂ ਸੈੱਟ ਹੋਈ ਇਹਦੇ ਵਿਟਾਮਿਨ ਡੀ ਨਾਲ ਸੈੱਟ ਹੋ ਜਾਂਦੀ ਹੈ ਨਾ।
ਇਹ ਹੋ ਸਕਦੀ ਹੈ ਗੱਲ ਅੱਛਾ ਜੀ।
ਹਾਂ ਪਰ ਉਹ ਇਹ ਚੱਕਰ ਇਹ ਹੁੰਦਾ ਵੀ ਹੱਡ ਪੈਰ ਉਹਦਾ ਖੁੱਲ੍ਹ ਉੱਥੇ ਜਿਵੇਂ ਅੰਦਰ ਬੰਨੀ ਰਹਿੰਦੀ ਤੁਰੂ ਫਿਰੂ ਮਾੜਾ ਹੋ ਸਕਦੀ ਹੈ ਕਾਮਯਾਬ ਹੋ ਜੇ ਨਹੀਂ ਤਾਂ ਪਰ ਹੀ
ਹਾਂ। ਹੋਰ ਤੁਰੂ ਫਿਰੂਗੀ ਹੋ ਸਕਦਾ ਹਾਂ ਹੋ ਜਾਵੇ ਜੇ ਹੋ ਗਈ ਫਿਰ ਇਹਦੇ ਵੇਚ ਕੇ ਪੈਸੇ ਮੈਨੂੰ ਦੇ ਦਿਓ।
ਚੋਰਾਂ ਨੂੰ ਹੋਰ ਹੈ ਜਿਹੜਾ ਦਵਾਈ ਬੂਟੀ ਦੇ ਪੈਸੇ ਲਾਇਆ ਉਹ।
ਉਹ ਤੁਸੀਂ ਕਹੋਗੇ। ਸਤਿ ਸ਼੍ਰੀ ਅਕਾਲ ਜੀ welcome back to our channel Rehal Family Vlogs. ਹਾਂਜੀ ਅੱਜ ਦਾ ਵਲੌਗ ਸਟਾਰਟ ਕਰਨ ਲੱਗੀ ਹਾਂ ਮੈਂ ਇੱਧਰੋਂ ਸਾਡੇ ਫਾਰਮ ਚੋਂ ਹਨਾ। ਤੇ ਅੱਜ ਆਪਾਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਨੇ ਉਹਦੇ ਰਿਲੇਟਡ ਆਪਾਂ ਵੀਡੀਓ ਬਣਾਉਣੇ ਆ ਕੁਝ ਕਮੈਂਟ ਵੀ ਆਏ ਸੀਗੇ ਉਹਨਾਂ ਦੇ ਰਿਪਲਾਈ ਵੀ ਕਰਨੇ ਨੇ।
ਕਮੈਂਟ ਆਏ ਤੇ।
ਤੇ ਫਸਟ ਆਫ ਆਲ ਤਾਂ ਮੈਨੂੰ ਐਂ ਦੱਸੋ ਵੀ ਆ ਗਾਂ ਦੇ ਇਹਨੂੰ ਧਾਗਾ ਬੰਨ੍ਹਿਆ ਹੋਇਆ ਕਾਹਦੇ ਵਾਸਤੇ ਬੰਨ੍ਹਿਆ ਹੋਇਆ ਪੈਰ ਨੂੰ?
ਇਹ ਵੀ ਦੱਸਦੇ ਆ ਆਉਣ ਵਾਲੀ ਵੀਡੀਓ 'ਚ। ਕੋਈ ਗੱਲ ਤਾਂ ਪਹਿਲਾਂ ਇੱਕ ਆਪਾਂ ਨਵੀਂ ਤਕਨੀਕ ਨਾਲ ਸਿੰਗ ਕਢਾਏ ਨੇ ਵੱਛੀਆਂ ਦੇ ਉਹਦੇ ਟੌਪਿਕ ਤੁਹਾਨੂੰ ਦੱਸਦੇ ਆ ਵੀ ਕਿੱਦਾਂ ਕਿਹੜੀ ਤਕਨੀਕ ਨਾਲ ਸਿੰਗ ਕਢਾਏ ਨੇ।
ਠੀਕ ਹੈ।
ਮੋਸਟ ਤਾਂ ਉਹ ਜਿਹੜੇ ਫਾਰਮਰ ਨੇ 90% ਤਾਂ ਉਹੀ ਕੰਮ ਕਰਦੇ ਨੇ, ਜਿਹੜੇ ਵਿੱਚ ਘਰਾਂ 'ਚ ਨੇ ਵਿਚਾਰੇ ਉਹਨਾਂ ਨੂੰ ਨਹੀਂ ਪਤਾ, ਕਿਉਂਕਿ ਥੋੜ੍ਹੇ ਮਹਿੰਗੇ ਹੀ ਪੈਂਦੇ ਨੇ, ਦਵਾਈ ਦਵੂਈ ਲੱਗਦੀ ਆ।
ਹੂੰ।
ਤੇ ਆਮ ਡਾਕਟਰ ਉਹਨੂੰ ਦਵਾਈ ਨੂੰ ਰੱਖਦੇ ਵੀ ਨਹੀਂ ਹੈਗੇ ਜਲਦੀ। ਤੇ ਕੋਈ ਕੋਈ ਡਾਕਟਰ ਰੱਖਦਾ, ਮੇਰਾ ਹਾਣੀ ਆ ਮੁੰਡਾ ਕਲਾਸਮੇਟ ਆ ਮੇਰਾ, ਉਹ ਰੱਖਦਾ, ਉਹਦੇ ਵਿੱਚ ਸੀਮਨ ਵੀ ਵਧੀਆ ਹੁੰਦਾ, ਦਵਾਈ ਦਵੂਈ ਵਧੀਆ। ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਕਿਹੜੀਆਂ ਵੱਛੀਆਂ ਆਪਾਂ ਕਢਾਏ ਨੇ। ਥੋੜ੍ਹੀਆਂ ਵੱਛੀਆਂ ਸਾਡੇ ਕੰਨੀ ਅੰਦਰ ਠੰਡ ਤੋਂ, ਕਿਉਂਕਿ ਠੰਡ ਹੋ ਗਈ ਜ਼ਿਆਦਾ, ਠੰਡ 'ਚ ਇਹਨਾਂ ਨੂੰ ਨਮੂਨੀਆ ਹੋ ਜਾਂਦਾ।
ਹਾਂ ਉਹ ਬੱਚਿਆਂ
ਜੇ ਕੇਰਾਂ ਨਮੂਨੀਆ ਹੋ ਗਿਆ ਮੁੜ ਕੇ ਸੈੱਟ ਨਹੀਂ ਆਉਂਦੀਆਂ ਹੈਗੀਆਂ, ਤਾਂ ਕਰਕੇ ਉਹਨਾਂ ਹਾਂ ਹਾਂ
ਤਾਂ ਕਰਕੇ ਥੋੜੀ ਜਿਹੀ ਬੱਚਿਆਂ ਦੀ ਪਹਿਲਾਂ ਪਹਿਲਾਂ ਟੇਕ ਕੇਅਰ ਜ਼ਿਆਦਾ ਕਰਨੀ ਪੈਂਦੀ ਆ ਹਨਾ ਵੀ ਬੱਚਿਆਂ ਦੇ ਕੰਪੈਰੀਜ਼ਨ ਬੱਚਿਆਂ ਦੀ ਟੇਕ ਕੇਅਰ ਜ਼ਿਆਦਾ ਕਰਦੇ ਹਾਂ ਅਸੀਂ ਇਹਨਾਂ ਨੂੰ ਇੱਧਰ ਤੂੜੀ ਵਾਲੇ ਘਰੇ ਹੀ ਰੱਖਿਆ ਹੋਇਆ।
ਹਾਂ ਜ਼ਿਆਦਾ ਕਰਦੇ, ਕਿਉਂਕਿ ਕੋਈ ਸੈਕਸਡ ਹੁੰਦੇ ਸਾਡੇ ਟੀਕੇ ਲੱਗੇ ਹੋਏ ਇਹ ਉਹਦੇ ਹਾਂ।
ਹਾਂ ਮਹਿੰਗੇ ਟੀਕੇ ਹੁੰਦੇ ਨੇ ਤਾਂ ਕਰਕੇ ਅਸੀਂ ਟੇਕ ਕੇਅਰ ਜ਼ਿਆਦਾ ਕਰਦੀ ਹਾਂ ਦਿਖਾਉਣੀ ਆ ਮੈਂ ਤੁਹਾਨੂੰ ਹੁਣ। ਲੱਗੀ ਲੱਗੀ।
ਹੂੰ ਹੂੰ ਆਹ ਦੇਖੋ, ਆਹ ਦੇਖੋ ਵੀ ਆਹ ਸਾਡੇ ਤੂੜੀ ਵਾਲਾ ਆਹ।
ਇਹ ਸਾਡਾ ਹੈਗਾ ਸਾਰਾ ਸ਼ੈੱਡ ਤੂੜੀ ਵਾਲਾ।
ਹਾਂ ਇਹ ਯਾਰ ਹੌਲੀ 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 ਰਿਕਵਰੀ ਹੁੰਦੀ ਹੁੰਦੀ ਹੈ ਨਾ।
ਹਾਂ।
ਤੇ ਆਉਣ ਵਾਲੇ ਸਾਡੇ ਪਲਾਨ ਹੋਰ ਨੇ ਵਧੀਆ ਇਦੋਂ ਵੀ। ਤੇ ਉਹ ਪਿੰਜਰਾ ਤਾਂ ਸਾਡਾ ਬਣਾਇਆ ਪਿਆ, ਦੇਖੋ ਪਿੰਜਰੇ 'ਚ ਨੇ ਹੁਣ ਇਹ ਵੀ ਤੇ ਉਹ ਵੀ। ਆਹ ਦੇਖੋ ਆਹ ਸਿੰਗ ਦੇ ਉੱਪਰ ਨਾ ਆਹ ਦਵਾਈ ਲਾਈ ਸੀ, ਉਹ ਸਾਰਾ ਸਿੰਗ ਨੇ ਇਹਨਾਂ ਦਾ ਫੂਕਤਾ।
ਵਿੱਚੇ ਫੂਕ ਪਏ।
ਉਰੇ ਹਾਂ ਉਹ ਦੇਖੋ ਵਿੱਚੇ ਉਹ ਦਾਗ ਜੇ ਤੁਹਾਨੂੰ ਦੀਂਹਦਾ ਹੋਊਗਾ ਉਹ। ਹਾਂ ਆਹ ਦੇਖੋ ਇਹ ਸਿੰਗਾ ਫੂਕੇ ਬਿਨਾਂ ਦਵਾਈ ਨਹੀਂ, ਇਹਦਾ ਵੀ ਉਹਦਾ ਹੀ। ਕੋਈ ਕੁਛ ਨਹੀਂ ਕਰਨਾ, ਸਿੱਧਾ ਸਿਰ ਉੱਪਰ ਟੋਪੀ ਦੇ ਉੱਤੇ ਉਹ ਦਵਾਈ ਲੱਗ ਜਾਂਦੀ ਲਾਲ ਜੀ। ਹੁਣ ਅਸੀਂ ਆਪਾਂ ਉਹ ਮੱਸੀ ਇੱਕ ਨਵੀਂ ਆਈ ਜਿਹੜੀ ਇਹ ਖੁੱਲੀ ਆ ਹਜੇ, ਇਹਦਾ ਹੀ ਕੱਢਾਂਗੇ ਹੁਣ ਉਸ ਉਸੇ ਤਰੀਕੇ ਨਾਲ ਆਪਾਂ ਸਿੰਗ, ਫਿਰ ਤੁਹਾਨੂੰ ਲਾਈਵ ਦਿਖਾਵਾਂਗੇ ਵੀ ਕਿੱਦਾਂ ਕੱਢੇ ਨੇ ਆਪਾਂ ਸਿੰਗ।
ਆਹ ਦੇਖ ਆਹ ਛੋਟੀ ਇਹ ਨਵੀਂ ਆਈ ਹੈ।
ਤੇ
ਪਹਿਲਾਂ ਤਾਂ ਆਪਾਂ ਉਹ ਕਰਦੇ ਹੁੰਦੇ ਸੀ ਸਿੰਗਾਂ ਨੂੰ ਕੀ ਕਰਦੇ ਹੁੰਦੇ ਸੀ ਪਹਿਲਾਂ?
ਹਾਂ ਉਹਦੇ ਨਾਲ ਉਹਦੇ ਨਾਲ ਪਹਿਲਾਂ ਤਾਂ ਦਾਗਣੀ ਨਾਲ ਕੱਢਦੇ ਹੁੰਦੇ ਤੇ ਉਹ ਪਾਥੀਆਂ ਚਲਾ ਕੇ ਉਹ ਦਾ- ਦਾਗਣੀ ਪੂਰੀ ਗਰਮ ਕਰਕੇ ਉਹਦੇ ਨਾਲ ਕੀ ਹੁੰਦਾ, ਇੱਕ ਤਾਂ ਜ਼ਖਮ ਡੂੰਘਾ ਹੋ ਜਾਂਦਾ, ਫਿਰ ਇਹ ਜਾਨਵਰ ਇਹ ਵੱਛੀ ਵੱਛੀ ਉਹਨੂੰ ਚੇੜਦੇ ਨੇ, ਗੰਦੇ ਗੁੰਦੇ ਪੈ ਜਾਂਦੇ ਨੇ, ਉਹਨਾਂ ਦੀ ਟੇਕ ਕੇਅਰ ਜ਼ਿਆਦੇ ਕਿਉਂ ਖਾਜ ਹੁੰਦੀ ਆ, ਇਹ ਨਾਲ ਜ਼ਖਮ ਨਹੀਂ ਹੁੰਦਾ ਹੈਗਾ।
ਹੂੰ। ਹਾਂ ਉਹਦਾ ਟੇਕ ਕੇਅਰ ਜ਼ਿਆਦਾ ਕਰਨੀ ਪੈਂਦੀ ਹੈ ਇਹ ਘੱਟ ਕਰਨੀ ਪੈਂਦੀ।
ਪ੍ਰੋਪਰ ਤਰੀਕੇ ਨਾਲ ਸਿੰਗ ਅੰਦਰ ਤੱਕ ਦਵਾਈ ਚੱਲ ਜਾਂਦੀ ਹੈ ਉਹਦਾ, ਹੌਲੀ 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 ਕਵਰ ਕਰੀ ਜਾਂਦੀ ਆ, ਨਾ ਪਸ਼ੂ ਨੂੰ ਤਕਲੀਫ ਹੋਵੇ। ਦਾਗਣੀ ਨਾਲ ਤਕਲੀਫ ਹੁੰਦੀ ਹੈ ਦੱਬਦੇ ਜਦ ਆਪਾਂ, ਤੁਸੀਂ ਦੇਖ ਲਓ ਆਪਣੇ ਮਾੜਾ ਜਿਹਾ ਕੋਈ ਗਰਮ ਲੱਗ ਜੇ ਕੀ ਕਿਵੇਂ ਧੀਆਂ ਬਣ ਜਾਂਦੀ ਯਾਰ, ਕਿਵੇਂ ਇੱਕ ਦਿਨ ਮੇਰੇ ਲੱਗ ਗਈ ਜੀ, ਆਹ ਦੇਖ ਲੈ ਹੱਥ ਤੇ, ਆਹ ਹੱਥ ਮੱਚ ਗਿਆ ਜੀ ਉਹਦਾ, ਇਹ ਦੇਖ ਲੈ ਆਪਾਂ ਆਹ
ਕਿੰਨਾ ਉਹ ਹੁੰਦਾ ਨਾ ਹਾਂ। ਸਹੀ ਗੱਲ ਆ ਬਹੁਤ ਉਹ ਆ ਇਹਨਾਂ ਦੇ ਵਿਚਾਰੀਆਂ ਦੇ ਦੇਖ ਲੈ ਏਦਾਂ ਕਰਦੇ ਚਲੋ ਇਹਦਾ ਬੈਨੀਫਿਟ ਹੋ ਗਿਆ ਨਾ ਡੂੰਘਾ ਬਹੁਤ ਆ ਭਾਈ ਸਾਡਾ ਤੂੜੀ ਵਾਲਾ ਘਰ ਮਸਾਂ ਨਿਕਲਿਆ ਜਾਂਦਾ।
ਤੇ ਇਹ ਇੱਕ ਕਿਸਮ ਦੀਆਂ ਸਾਡੀਆਂ ਐਫਡੀਆਂ ਨੇ ਹਨਾ, ਉਹ ਕਿਵੇਂ ਦੱਸੋ।
ਹਾਂ। ਹਾਂ, ਇਹ ਹੈਗੀਆਂ ਐਫਡੀਆਂ ਦਾ ਵੀਰੇ ਇੱਦਾਂ ਨੇ, ਜਿਵੇਂ ਹੁਣ ਸਾਡੇ ਬਹੁਤ ਵਧੀਆ ਸੀਮਨ ਦੀਆਂ ਬੱਸੀਆਂ ਨੇ ਨਾ, ਮਾਂ ਮਾਂ ਥੱਲੇ ਤੀਹ ਤੀਹ ਪੈਂਤੀ ਪੈਂਤੀ ਲੀਟਰ ਆ ਪਲੂਣਾ ਥੱਲੇ, ਤੇ ਇਹ ਹੁਣ ਬਹੁਤ ਵਧੀਆ ਸੀਮਨ ਦੇ ਟੀਕੇ ਨੇ।
ਹੂੰ।
ਇਹ ਜਿਵੇਂ ਹੌਲੀ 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 ਜਿਵੇਂ ਹੁਣ ਇਹ ਹੁਣ ਪਾਲ ਲੀਆਂ, ਇਹ ਖਰਚਾ ਆ ਗਿਆ, ਫੀਡ ਦਾ ਖਰਚਾ ਉਹ ਵੀ ਕਿਸ਼ਤਾਂ 'ਚ ਦੇਣਾ, ਦੁੱਧ ਦਾ ਖਰਚਾ ਉਹ ਵੀ ਕਿਸ਼ਤਾਂ 'ਚ ਦੇਣਾ।
ਹੂੰ।
ਜੇ ਆਪਾਂ ਇੰਨੀ ਚੰਗੀ ਵੱਛੀ ਬਰੀਡ ਮੁੱਲ ਲੈਣੀ ਹੋਵੇ, ਹਾਂ, ਢਾਈ ਲੱਖ ਰੁਪਈਏ ਦੀ ਲਗਭਗ ਜਾ ਕੇ ਉਹ ਮਿਲੂਗੀ।
ਕਿਸ਼ਤਾਂ 'ਚ ਪਲ ਜੇ ਫਿਰ ਉਹਦਾ ਕੀ ਉਹ ਆ ਹਨਾ।
ਇਹ ਜਾਣੀ ਪੈਸੇ ਤਾਂ ਆਪਦੀ ਨੇ, ਲੱਖ ਕੁ ਰੁਪਈਏ 'ਚ ਵੱਛੀ ਲੱਖ ਤੋਂ ਸਵਾ ਲੱਖ 'ਚ ਤਿਆਰ ਹੁੰਦੀ ਆ, ਫੁੱਲ ਵਧੀਆ ਟਰੀਟਮੈਂਟ ਦੇ ਕੇ ਵੱਛੀ ਨੂੰ, ਵਧੀਆ ਫੀਡ, ਵਧੀਆ ਖੁਰਾਕ ਖੁਰਾਕ ਜਾਂ ਵਧੀਆ ਪਾਊਡਰ ਹੈ ਨਾ ਕੋਈ ਹਾਂ।
ਹੂੰ। ਮੀਨਸ ਇਹ ਵੀ ਚੱਲ ਹੌਲੀ ਹੌਲੀ ਆਪਾਂ ਨੂੰ ਪੈਸੇ ਇੰਨੇ ਪਤਾ ਜਾਂ ਨਹੀਂ ਲੱਗਦਾ ਹੈਗਾ ਵੀ ਵਿੱਚੇ ਚੱਲੀ ਜਾਂਦੇ ਹੁੰਦੇ ਨੇ ਹਨਾ, ਜਦੋਂ ਆਪਾਂ ਇਕੱਠਾ ਪੈਸਾ ਲਾਉਣਾ ਹੁੰਦਾ ਉਹਦਾ ਆਪਾਂ ਨੂੰ ਫਿਰ ਔਖਾ ਹੁੰਦਾ।
ਹਾਂ, ਚੱਲੀ ਹਾਂ, ਨਵੇਂ ਬੰਦਿਆਂ ਨੂੰ ਤਾਂ ਦੇਖੋ, ਨਵੇਂ ਬੰਦੇ ਇੱਕ ਇੱਥੇ ਸਵਾਲ ਇਹ ਵੀ ਪੈਦਾ ਹੋ ਜਾਂਦਾ ਵੀ ਨਵੇਂ ਬੰਦੇ ਫਿਰ ਅਗਲਾ ਕਈ ਵਾਰ ਵੀਡੀਓ ਦੇਖ ਕੇ ਕਹਿੰਦਾ ਵੱਛੀ ਪਾਲ ਲਈਏ।
ਹਾਂ, ਇਹ ਵੀ ਚੀਜ਼ ਹੈਗੀ।
ਉਹਨੂੰ ਉਹ ਵੀਰੇ ਨਵੇਂ ਬੰਦਿਆਂ ਨੂੰ ਇਹ ਵੀ ਨੁਕਸਾਨ ਆ। ਨਵੇਂ ਬੰਦੇ ਇਹ ਨਾ ਕਰਨ, ਨਵੇਂ ਬੰਦੇ ਜ਼ਿਆਦਾ ਧਿਆਨ ਦੇਣ ਦੁੱਧ 'ਤੇ, ਕਿਉਂਕਿ ਜਾਂ ਤੁਹਾਡੇ ਡੰਗਰ ਫ੍ਰੀ ਹੋ ਗਏ ਜਾਂ ਜਿਵੇਂ ਪੰਜ ਦਸ ਡੰਗਰ ਨੇ ਤੁਹਾਡੇ, ਜਾਂ ਪੰਜ ਦਸ ਡੰਗਰ ਫ੍ਰੀ ਹੋ ਗਏ ਨਾ, ਫਿਰ ਤੁਸੀਂ ਦਸ ਡੰਗਰਾਂ ਵਾਸਤੇ ਦੋ ਵੱਛੀਆਂ ਪਾਲ ਸਕਦੇ ਹੋ, ਕਿਉਂਕਿ ਸਵਾ ਤੋਂ ਡੇਢ ਲੱਖ ਰੁਪਏ 'ਚ ਵੱਛੀ ਤਿਆਰ ਹੁੰਦੀ ਹੈ, ਕਿਤੇ ਮਜ਼ਾਕ ਵਾਲੀ ਗੱਲ ਨਹੀਂ ਹੈਗੀ।
ਹੂੰ।
ਜੇ ਨਹੀਂ ਤਿਆਰ ਕਰਦੇ ਫਿਰ ਉਹਨਾਂ ਨੂੰ ਪਾਲਣ ਦਾ ਕੋਈ ਫਾਇਦਾ ਨਹੀਂ ਗਾ। ਦੋ ਹੀ ਚੀਜ਼ਾਂ ਨੇ, ਜੇ ਪਾਲਣੀ ਹੈ ਫਿਰ ਤਰੀਕੇ ਨਾਲ ਪਾਲੋ, ਕਿਉਂਕਿ ਉਹ ਦੁੱਧ ਵੀ ਦੇਵੇ।
ਸਹੀ ਗੱਲ।
ਜੇ ਹੁਣ ਤੁਸੀਂ ਉਹੀ ਹੁਣ ਦੋ ਮਹੀਨੇ ਦੋ ਸਾਲ ਦੀ ਕਰਕੇ ਉਹਦਾ ਟੀਕਾ ਲੱਗਿਆ, ਹੁਣ ਸਾਡੀਆਂ ਬੱਸੀਆਂ ਦੇ ਨੌ ਮਹੀਨੇ ਦੇ ਬਸ ਟੀਕਾ ਲੱਗ ਜਾਂਦਾ। ਦੋ ਜਿਹੜੀਆਂ ਦੋ ਗਾਵਾਂ ਨੇ ਜਿਹੜੀਆਂ ਆਪਣੀਆਂ ਦਿਖਾਈਆਂ ਤੇਰੇ ਕੋਲ, ਆਹ ਦੇਖੋ ਜਿਹੜੀਆਂ ਹੁਣ ਆਪਣੀਆਂ ਆਹ ਦੋਏ ਵੱਛੀਆਂ ਨੇ, ਆਹ ਆਹ ਇਹ ਵਾਲੀਆਂ, ਇਹ ਦੋ ਦੋ ਦੰਦ ਦੀਆਂ ਹੀ ਸੂਪੀਆਂ, ਦੋ ਦੋ ਦੰਦ ਮੂੰਹ 'ਚ ਹੁੰਦੇ ਦੰਦ, ਦੋ ਦੋ ਦੰਦ ਦੇ ਸੂਪੇ ਨਹੀਂ, ਚਾਰ ਚਾਰ ਛੇ ਛੇ ਦੰਦ ਦੇ ਸਵਾਉਣ ਦਾ ਇਹਨਾਂ ਨੂੰ ਕੋਈ ਫਾਇਦਾ ਨਹੀਂ ਹੈਗਾ। ਇਹਦਾ ਮਤਲਬ ਇਹ ਆ ਵੀ ਜੇ ਤੁਸੀਂ ਤਿਆਰ ਕਰਨੀਆਂ ਨੇ ਗਾਵਾਂ ਚੰਗੇ ਤਰੀਕੇ ਨਾਲ ਕਰੋ। ਮੇਰੀਆਂ ਨਹੀਂ ਹੁਣ ਇਹ ਗਾਵਾਂ ਉੱਤੇ ਫੁੱਲ ਜ਼ੋਰ ਲੱਗਿਆ ਹੋਇਆ ਸਾਡਾ, ਅਸੀਂ ਡੇਲੀ ਦਾ ਤੁਸੀਂ ਲਗਭਗ ਲਾ ਲਓ ਉਹਨਾਂ ਨੂੰ ਪੰਜ ਪੰਜ ਸੌ ਰੁਪਈਆ ਖਵਾ ਦਿੰਦੇ ਹਾਂ, ਪੰਦਰਾਂ ਹਜ਼ਾਰ ਰੁਪਈਆ ਇੱਕ ਵੱਛੀ ਮਹੀਨੇ ਦਾ ਖਾਂਦੀ ਆ, ਫੇਰ ਜਾ ਕੇ ਤਿਆਰ ਹੁੰਦੀ ਆ।
ਹੂੰ, ਇਹ ਜਾਣੀ ਏਦਾਂ ਚਲੋ ਵੀ ਹੁਣ ਆਪਣਾ ਵਧੀਆ ਚੱਲੀ ਜਾਂਦਾ ਉਹਦੇ ਵਿੱਚ ਆਪਣਾ ਨਿਕਲ ਹੀ ਜਾਂਦਾ ਹਨਾ।
ਕਿ ਐਂ ਵੀ ਇਹ ਦੁੱਧ ਦੇ ਵਿੱਚੋਂ ਪਲ ਜਾਂਦੀਆਂ ਨੇ, ਦੁੱਧ ਦੇ ਵਿੱਚ ਹੀ ਪਲ ਜਾਂਦੇ ਨੇ, ਐਂ ਸਮਝ ਲਾ ਵੀ ਇੱਕ ਵਾਰੀ ਦੁੱਧ ਖਤਮ ਹੋ ਗਿਆ ਕੋਈ ਗੱਲ ਨਹੀਂ ਯਾਰ, ਹਨਾ।
ਹਾਂ। ਹੂੰ, ਪਰ ਜਿਨਾਂ ਕੋਲੇ ਵੀ ਦੋ ਚਾਰ ਪਸ਼ੂ ਨੇ ਉਹਨਾਂ ਨੂੰ ਔਖਾ ਹਨਾ।
ਪਰ ਜੇ ਤੁਸੀਂ ਹੁਣ ਹਾਂ ਤੁਸੀਂ ਹੁਣ ਹਿਸਾਬ ਲਾ ਲਓ ਨਾ ਤਾਂ ਪੈਸਾ ਇਕੱਠਾ ਹੋਵੇ, ਤੇ ਜੇ ਹੁਣ ਆਪਾਂ ਨੇ ਇਹੀ ਇੰਨੇ ਚੰਗੇ ਰਿਕਾਰਡ ਦੀਆਂ ਚੰਗੀਆਂ ਵਧੀਆ ਪਲੂਣ ਵੱਛੀਆਂ ਲੈਣੀਆਂ ਹੁਣ ਅੱਜ ਦੇ ਟਾਈਮ 'ਚ, ਆਪਾਂ ਅੱਜ ਕੱਲ੍ਹ ਦੀ ਗੱਲ ਉਹ ਨਹੀਂ ਗੱਲ ਕਰਦੇ, ਤਾਂ ਵੀਰੇ ਡੇਢ ਤੋਂ ਲੈ ਕੇ ਦੋ ਲੱਖ ਰੁਪਈਏ ਦੀ ਇੱਕ ਗਾਂ ਦੋ ਤੋਂ ਉੱਪਰ ਉੱਪਰ ਹੀ ਮਿਲੂਗੀ ਇੰਨੀ ਚੰਗੀ, ਕਿਉਂਕਿ ਜਿਹਨਾਂ ਮਾਵਾਂ ਦਾ ਰਿਕਾਰਡ ਵੀ ਆਪਾਂ ਨੂੰ ਪਤਾ ਹੋਵੇ, ਅੱਖਾਂ ਸਾਹਮਣੇ ਹੋਵੇ ਵੀ ਪੈਂਤੀ ਚਾਲੀ ਲੀਟਰ ਪਲੂਣ ਗਾਂ ਮਾਵਾਂ ਨੇ ਦਿੱਤਾ ਹੋਵੇ, ਫਿਰ ਚੰਗਾ ਸੀਮਨ ਉਹਨਾਂ ਲੱਗੇ, ਕਿਉਂਕਿ ਸੀਮਨ ਨੇ ਤੁਸੀਂ ਲਾ ਲਓ ਲਗਭਗ ਚਾਰ ਪੰਜ ਹਜ਼ਾਰ ਰੁਪਈਏ 'ਚ ਇੱਕ ਟੀਕਾ ਪੈ ਜਾਂਦਾ।
ਹੂੰ।
ਫਿਰ ਉਹ ਨੌ ਮਹੀਨੇ ਪੇਟ 'ਚ ਸਾਂਭਣੀ ਆ ਗਾਂ ਨੂੰ ਵੀ ਖਾ ਖਾਦ ਖੁਰਾਕ ਉਹਦੇ, ਫਿਰ ਉਹ ਵੱਛੀ ਟੀਕੇ ਵਾਲੀ ਚਾਹੀਦੀ ਹੈ, ਕਿਉਂਕਿ ਵੱਛੀ ਵਧੀਆ ਤਿਆਰ ਕਰਨੀ ਹੁੰਦੀ ਆ।
ਹੂੰ।
ਤੇ ਇਸ ਲਈ ਬਹੁਤ ਹੀ ਕਹਿੰਦੇ ਮਿਹਨਤ ਕਰਨੀ ਪੈਂਦੀ ਆ। ਮਿਹਨਤ ਦਾ ਮਤਲਬ ਫਿਰ ਉਹਦਾ ਫਲ ਵੀ ਮਿਲਦਾ। ਜਿਵੇਂ ਹੁਣ ਸਾਨੂੰ ਮਿਲਿਆ, ਹੋਰਾਂ ਨੂੰ ਫਾਰਮਰ ਚੰਗੇ ਨੇ, ਫਿਰ ਅਗਲਾ ਕਹਿ ਦਿੰਦਾ, ਊਂ ਤਾਂ ਅਗਲਾ ਪਤਾ ਕਹਿੰਦਾ, ਲੈ ਉਹਨਾਂ ਦੇ ਤਾਂ ਇੱਕਣ ਗਾਵਾਂ ਨੇ, ਫਲਾਣਾ ਗਾਵਾਂ ਨੇ, ਹਨਾ।
ਹਾਂ ਪਰ ਉਹਦੇ ਪਿੱਛੇ ਮਿਹਨਤ ਨਹੀਂ ਅਗਲੇ ਨੂੰ ਪਤਾ ਹੁੰਦਾ ਵੀ ਕਿੰਨੀ ਕੀਤੀ ਹੁੰਦੀ ਆ ਹਨਾ।
ਹਾਂ, ਉਹ ਨਹੀਂ ਦਿੰਦੀ। ਜਾਂ ਫਿਰ ਅਗਲਾ ਕੈਲਕੂਲੇਟਰ ਜਿਹਾ ਕੱਢ ਕੇ ਢੋਲ ਦੇਖ ਕੇ ਅਗਲਾ ਕੈਲਕੂਲੇਟਰ ਜਿਹਾ ਲਾ ਦਿੰਦਾ, ਅਗਲਾ ਇੰਨਾ ਪੈਸਾ ਕਮਾਉਂਦੇ ਨੇ।
ਵੀ ਤਾਂ ਇੰਨਾ ਪੈਸਾ ਕਮਾਉਂਦੇ ਨੇ।
ਬਾਈ ਹੁਣ ਦੇਖ ਲਓ ਪੰਜ ਵਜੇ ਤੋਂ ਲੈ ਕੇ ਸਾਰਾ ਲੱਲਾ ਭੱਬਾ ਕਰ ਇਹਨਾਂ ਨੇ ਬਿਮਾਰ ਠਮਾਰ ਵੀ ਹੋਣਾ, ਬਿਮਾਰ ਠਮਾਰ ਤੋਂ ਬਾਅਦ ਤੁਹਾਨੂੰ ਕਿਸੇ ਚੀਜ਼ ਹੋਰ ਦਿਖਾਉਣਾ। ਸਾਡੀ ਹੁਣ ਗਾਂ ਵੀ ਬਿਮਾਰ ਹੋ ਗਈ ਇੱਕ, ਹੁਣ ਉਹ ਮੈਂ ਲੈ ਕੇ ਆਇਆ ਸੀ ਕਿੰਨੇ ਪਚਾਸੀ ਹਜ਼ਾਰ ਰੁਪਈਏ ਦੀ, ਸੂਣ ਵਾਲੀ ਸੀ ਉਹ, ਹਜੇ ਪੰਦਰਾਂ ਵੀਹ ਦਿਨ ਰਹਿੰਦੀ, ਜ਼ਿਆਦਾ ਪਚਾਸੀ ਹਜ਼ਾਰ ਦੀ ਲੈ ਕੇ ਆਉਂਦੇ।
ਹੂੰ।
ਹੁਣ ਉਹ ਵਿਚਾਰੀ ਜਮਾਂ ਹੀ ਡੈੱਡ ਹੋ ਗਈ ਗਾਂ।
ਡਾਉਣ ਆ ਬਸ ਉਹ ਬਿਲਕੁਲ।
ਹਾਂ, ਉਹ ਹੁਣ ਮਰਨ ਤੇ ਹੁਣ ਇੱਦਾਂ ਦੇ ਵਾਧੇ ਘਾਟੇ ਵੀ ਝੱਲਣੇ ਪੈਂਦੇ ਨੇ ਵੀਰੇ। ਇਹ ਚੱਲਦਾ ਡੈਰੀ ਵਾਲਾ ਹੀ ਆ, ਡੈਰੀ ਵਾਲਾ ਦਿਲ ਵੱਡਾ ਹੁੰਦਾ, ਉਹ ਕਰਨਾ ਵੀ ਪੈਂਦਾ, ਹੋ ਜਾਂਦਾ।
ਆਹ ਦੇਖੋ ਆਟੋਮੈਟਿਕਲੀ
ਤੁਹਾਨੂੰ ਮੈਂ ਦਿਖਾਉਣਾ, ਅੱਜ ਅਸੀਂ ਆ ਬਾਹਰ ਕੱਢੀ ਆ ਗਾਂ, ਬਹੁਤ ਚੰਗੀ ਗਾਂ ਸੀ। ਹਾਈਟ ਦੇਖੋ, ਲੈਂਥ ਦੇਖ ਲਓ, ਥੱਲੇ ਥਣਾਂ ਦੀ ਕੁਆਲਿਟੀ, ਪਰ ਖਰਾਬ ਹੋ, ਕੀ ਕਰੀਏ ਹੁਣ, ਬਿਮਾਰ ਹੋ ਗਈ ਹੈ ਨਾ।
ਪਰ ਹੋ ਸਕਦਾ ਇਹ ਹਨਾ ਵੀ ਦੇਖ ਲਓ ਵੀ ਖੁੱਲ੍ਹੀ ਛੱਡਣ ਕਰਕੇ ਹੋ ਸਕਦਾ ਠੀਕ ਹੋ ਜਾਵੇ ਕਿ ਨਹੀਂ।
ਹਾਂ, ਇਹਦਾ ਹੁਣ ਕੁਛ ਨਹੀਂ ਪਤਾ ਯਾਰ ਕੁੰਦਰਾ।
ਹੋ ਵੀ ਸਕਦਾ ਕਿਉਂਕਿ ਪਹਿਲਾਂ ਆਪਣੇ ਇੱਕ ਦੋ ਜਿਨ੍ਹਾਂ ਦੇ ਪੈਰ ਜੇ ਖਰਾਬ ਸੀ ਖੁੱਲੀਆਂ ਛੱਡਣ ਕਰਕੇ ਠੀਕ ਹੋ ਚੁੱਕੀਆਂ ਨੇ ਉਹ।
ਹਾਂ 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 ਹਾਂ, ਹੁਣ ਇਹਦਾ ਦੇਖ ਤੁਰਿਆ ਨਹੀਂ ਜਾਂਦਾ, ਹੋਰ ਜੇ ਉਹ ਬਾਜ਼ਾਰ 'ਚ, ਪਰ ਹਾਂ
ਪਤਾ ਕੀ ਹੁਣ ਇੱਕ ਇਹ ਧੁੱਪ 'ਚ ਵੀ ਆ ਗਈ ਇਹਨੂੰ ਵਿਟਾਮਿਨ ਡੀ ਵੀ ਮਿਲੂਗੀ।
ਹਾਂ, ਲੈ ਪੱਕੀ ਗੱਲ ਆ, ਵਿਟਾਮਿਨ ਡੀ ਨਾਲ ਠੀਕ ਹੋ ਜੂ। ਉਹ ਦਿਨ ਜਿਹੜੇ ਹੋਰ ਵਿਟਾਮਿਨ ਦਿੱਤੇ ਵੀ ਉਹ ਵਿਟਾਮਿਨ ਨਾਲ ਨਹੀਂ ਸੈੱਟ ਹੋਈ, ਇਹਦੇ ਵਿਟਾਮਿਨ ਡੀ ਨਾਲ ਸੈੱਟ ਹੋ ਜਾਣੀ ਹੈ ਨਾ।
ਇਹ ਹੋ ਸਕਦੀ ਹੈ ਗੱਲ ਅੱਛਾ ਜੀ।
ਹਾਂ, ਪਰ ਉਹ ਇਹ ਚੱਕਰ ਇਹ ਹੁੰਦਾ ਵੀ ਹੱਡ ਪੈਰ ਉਹਦਾ ਖੁੱਲ੍ਹ ਉੱਥੇ ਜਿਵੇਂ ਅੰਦਰ ਬੰਨੀ ਰਹਿੰਦੀ, ਤੁਰੂ ਫਿਰੂ ਮਾੜਾ, ਹੋ ਸਕਦੀ ਹੈ ਕਾਮਯਾਬ ਹੋ ਜੇ, ਨਹੀਂ ਤਾਂ ਪਰ ਹੀ
ਹਾਂ। ਹੋਰ ਤੁਰੂ ਫਿਰੂਗੀ ਹੋ ਸਕਦਾ ਹਾਂ ਹੋ ਜਾਵੇ ਜੇ ਹੋ ਗਈ ਫਿਰ ਇਹਦੇ ਵੇਚ ਕੇ ਪੈਸੇ ਮੈਨੂੰ ਦੇ ਦਿਓ।
ਚੋਰਾਂ ਨੂੰ ਹੋਰ ਹੈ ਜਿਹੜਾ ਦਵਾਈ ਬੂਟੀ ਦੇ ਪੈਸੇ ਲਾਇਆ ਉਹ।
ਉਹ ਤੁਸੀਂ ਦਓਗੇ।
ਹਾਂ ਠੀਕ ਆ। ਹਾਂ
ਹਾਂ ਭਾਈ ਤੁਹਾਨੂੰ ਗੱਲਾਂ ਚੰਗੀਆਂ ਨਹੀਂ ਲੱਗੀਆਂ।
ਦੱਸੋ ਕੀ ਦੁੱਖ ਤਕਲੀਫ ਆ ਹੈ? ਵਿੱਚ ਦੀ ਇਹ ਵੀ ਵਹਿਮ ਆ ਇਹਨਾਂ ਨੂੰ ਐ ਵੀ ਸਾਨੂੰ ਬੁਲਾਉਂਦੇ ਨਹੀਂ ਜਾਂ ਹੱਥ ਨਹੀਂ ਫੇਰਦੇ ਵੀ ਉਰੇ ਆ ਕੇ ਅੰਦਰ, ਕਿਉਂਕਿ ਜੇ ਮੋਸਟਲੀ ਹਾਂ ਵੀ ਹਾਂ ਵੀ ਸਾਡੇ ਲਵੇ ਆਉਣ, ਹੱਥ ਫੇਰਨ ਸਾਡੇ ਤੇ।
ਹਾਂ ਇਹ ਕੁਛ ਘਰ ਦੀਆਂ ਪਾਲੀਆਂ ਕਰਕੇ ਇਹਨਾਂ ਨੂੰ ਐ ਹਨਾ ਹੁੰਦਾ ਹੈ ਵੀ ਇਹ ਸਾਨੂੰ ਲਾਡ ਪਿਆਰ ਕਰਨ। ਹੂੰ ਤੇ ਇੱਕ ਗੱਲ ਗਗਨ ਉਹ ਆਪਾਂ ਨੂੰ ਕਮੈਂਟ ਵੀ ਆਇਆ ਸੀਗਾ ਅਚਾਰ ਬਾਰੇ ਦੱਸਿਓ ਮਾੜਾ ਜਿਹਾ ਡਿਟੇਲ।
ਹੂੰ ਕੀ
ਵੀ ਅਚਾਰ ਦਾ ਫਾਇਦਾ ਵੀ ਹੈਗਾ ਕੋਈ ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ?
ਇਹਦਾ ਫਾਇਦੇ ਤਾਂ ਵੀਰੇ ਬਹੁਤ ਨੇ, ਸਾਈਡ ਇਫੈਕਟ ਤਾਂ ਇੱਕ ਅੱਧਾ ਹੀ ਆ। ਸਾਈਡ ਇਫੈਕਟ ਤਾਂ ਹੂੰ,
ਇੱਕ ਮਿੰਟ ਚੁੱਪ ਕਰਿਓ ਐਂ ਤਾਂ ਆਪਾਂ ਕੋਈ ਵੀ ਚੀਜ਼ ਮੰਨ ਲਓ ਹਨਾ ਲੈਂਦੇ ਆ ਉਹਦਾ ਕੋਈ ਨਾ ਕੋਈ ਇੱਕ ਅੱਧਾ ਸਾਈਡ ਇਫੈਕਟ ਤਾਂ ਚਲੋ ਹੁੰਦਾ ਹੀ ਆ ਆਪਾਂ ਹਨਾ ਮੰਨ ਕੇ ਚੱਲੋ ਹੁਣ ਆਪਾਂ ਮਹਿੰਗੇ ਤੋਂ ਮਹਿੰਗਾ ਆਈਫੋਨ ਲੈ ਲੈਂਦੇ ਆ।
ਹਾਂ ਆ ਹੀ ਜਾਂਦਾ ਇਹਦਾ ਹੁਣ। ਜਾਂ ਇਹਦਾ ਜੇ ਤੂੰ ਆਈਫੋਨ ਦਾ ਛੱਡ, ਜੇ ਜੇ ਵੱਧ ਚੀਜ਼ ਦਾ ਇਹ ਚੀਜ਼ ਚੱਕਰ ਹੁੰਦਾ, ਜੇ ਹੁਣ ਆਪਾਂ ਦੋ ਰੋਟੀਆਂ ਵੱਧ ਖਾ ਲਈਏ ਉਹਦਾ ਵੀ ਉਹਦਾ ਤੇ ਤੇਜ਼ਾਬ ਦਾ ਕੈਪਸੂਲ ਜਾਂ ਫਿਰ ਤੁਰਨਾ ਫਿਰਨਾ ਪੈਂਦਾ ਹਨਾ।
ਸਾਈਡ ਇਫੈਕਟ ਤਾਂ ਉਹਦਾ ਵੀ ਹੋ ਜਾਂਦਾ।
ਹੁਣ ਤੁਹਾਨੂੰ ਦੱਸ ਦਿੰਦਾ ਮੇਨ ਚੱਕਰ ਕੀ, ਜਿਹੜਾ dairy farmer ਆ ਵੀਰੇ, dairy farm ਨੂੰ ਚਾਰ ਤੋਂ ਬਿਨਾਂ ਨਹੀਂ ਸਰਦਾ।
ਹੂੰ।
ਦੋ ਚਾਰ ਪਸ਼ੂਆਂ ਤੱਕ ਤੁਸੀਂ ਹਰਾ ਚਾਰਾ ਵੱਢ ਕੇ ਪਾ ਲਓਗੇ, ਪਹਿਲਾਂ ਚੀਜ਼ ਤਾਂ ਇਹੀ ਆ ਹਨਾ। ਵੱਧ ਡੰਗਰਾਂ ਨੂੰ ਯਾਰ ਕਿੰਨੇ ਕੁ ਤੁਸੀਂ ਕਿੰਨਾ ਟਾਈਮ ਕੰਮ ਕਰ ਲਓਗੇ, ਲੌਂਗ ਟਾਈਮ ਤੁਸੀਂ ਕੰਮ ਨਹੀਂ ਕਰ ਸਕਦੇ।
ਹੂੰ ਜਿਵੇਂ ਹੁਣ ਵੀਹ ਪੱਚੀ ਪਸ਼ੂ ਨੇ ਜਿਨ੍ਹਾਂ ਕੋਲੇ ਉਹਨਾਂ ਨੂੰ ਤਾਂ ਇੰਨਾ ਵੱਢਣਾ ਔਖਾ।
ਜਿਵੇਂ ਹੁਣ ਤੁਸੀਂ ਹਾਂ ਜਿਵੇਂ ਵੀਹ ਜਿਵੇਂ ਹੁਣ ਸਾਡੇ ਲਈ ਵੀਹ ਪੱਚੀ ਪਸ਼ੂ ਨੇ, ਅਸੀਂ ਲਗਭਗ ਸਾਨੂੰ ਵੀਰੇ ਪੰਦਰਾਂ ਵਿੱਘੇ ਜਗ੍ਹਾ ਚਾਹੀਦੀ ਆ। ਡੇਲੀ ਸਾਨੂੰ ਇੱਕ ਵਿੱਘਾ ਵੱਢਣਾ ਪਊਗਾ, ਫਿਰ ਟੋਕਾ ਕਰਨਾ, ਫਿਰ ਤਾਂ ਅਸੀਂ ਸਾਰੀ ਦਿਹਾੜੀ ਇਹੀ ਕੰਮ ਕਰਦੇ ਫਿਰਾਂਗੇ, ਸਾਨੂੰ ਤਾਂ ਰੈਸਟ ਹੀ ਨਹੀਂ ਮਿਲਣੀ ਕੋਈ ਨਾ, ਮੇਰੇ ਲਈ ਬੰਦਾ ਰਹੇ, ਬੰਦੇ ਹੀ ਭੱਜਣੇ। ਸਭ ਤੋਂ ਵੱਡੀ ਗੱਲ ਤਾਂ ਇਹ ਹੋ ਗਈ। ਦੂਜਾ ਨੰਬਰ ਫੈਟ ਐਸ ਐਨ ਐਫ ਦੁੱਧ ਦੀ ਆ ਜੀ।
ਜਿੰਨਾ ਫੈਟ ਐਸ ਐਨ ਐਫ ਦੁੱਧ ਜਾਂ ਜਾਂ ਇਹਨਾਂ ਦਾ ਬਾਡੀ ਸਕੋਰ ਆਊਗਾ, ਅਚਾਰ ਨੇ ਸੈਟਿੰਗ ਕਰਨੀ ਆ, ਉਹ ਤੁਹਾਡਾ ਹਰਾ ਚਾਰਾ ਨਹੀਂ ਕਰ ਸਕਦਾ, ਠੀਕ ਹੈ।
ਹੂੰ।
ਤੀਜਾ ਨੰਬਰ ਆ ਜਾਂਦਾ ਵੀ ਜਿਹੜੇ ਮੇਨਟੇਨ ਰਹਿੰਦਾ, ਜੇ ਗਰਮੀ 'ਚ ਵੀ ਆਪਾਂ ਅਚਾਰ ਪਾਉਂਦੇ ਹਾਂ ਤਾਂ ਪਸ਼ੂ ਮਾੜਾ ਨਹੀਂ ਹੁੰਦਾ, ਬਿਮਾਰ ਨਹੀਂ ਹੁੰਦਾ ਛੇਤੀ ਛੇਤੀ, ਠੀਕ ਹੈ। ਆਪਦੀ ਮੈਨੇਜਮੈਂਟ ਕਰਨੀ ਪੈਂਦੀ ਹੈ। ਹੁਣ ਜਿਹੜੇ ਬਾ ਇਹ ਤਿੰਨੇ ਚੀਜ਼ ਮੋਟੇ ਮੋਟੀਆਂ ਗੱਲਾਂ ਨੇ, ਵੱਧ ਆਪਾਂ ਐਂ ਹੁੰਦਾ, ਇਹ 'ਚ ਫੈਟ ਹੁੰਦੀ ਆ, ਫਲਾਣਾ ਹੁੰਦੀ, ਧਮਕਾ ਹੁੰਦੀ ਆ, ਹਨਾ, ਸਾਰਾ ਕੁਛ ਆ। ਤੇ ਮੈਂ ਆਪਾਂ ਤੁਹਾਨੂੰ ਆਪਾਂ ਤੁਹਾਨੂੰ ਮੋਟੀ ਮੋਟੀ ਗੱਲ ਦੱਸਤੀ ਵੀ ਇਹ ਤਿੰਨੇ ਚੀ ਤਿੰਨੇ ਚੀਜ਼ਾਂ ਆਪਣੇ ਬੈਨੀਫਿਟ ਇਹਨਾਂ ਦਾ, ਹਨਾ।
ਆ ਪੱਲੀ ਤੁਹਾਡੇ ਤੇ ਆ ਗਈ।
ਤੇ ਜਿਹੜਾ ਨਹੀਂ ਹੈਗਾ ਬੈਨੀਫਿਟ, ਉਹ ਚੀਜ਼ ਇਹ ਆ, ਕਿਉਂਕਿ ਜਿਹੜੀ ਫਿਰ ਇਹਨਾਂ ਦੇ ਅਚਾਰ ਦੇ ਵਿੱਚ ਕੋਈ ਵੀ ਆਪਾਂ ਘਰ ਦਾ ਅਚਾਰ ਵੀ ਖਾਂਦੇ ਹਾਂ ਜੇ, ਤੇ ਦੇਖੋ ਉਹ ਵੀ ਆਪਾਂ ਜੇ ਵੱਧ ਘੱਟ ਖਾ ਲਈਏ, ਅਚਾਰ ਦਾ ਅਚਾਰ ਆ, ਤੇਜ਼ਾਬ ਆ ਨਾ, ਇਹਦੇ ਵਿੱਚ ਵੀ ਬਹੁਤ ਜ਼ਿਆਦਾ ਤੇਜ਼ਾਬ ਹੁੰਦਾ, ਠੀਕ ਆ।
ਤੇਜ਼ਾਬ ਤਾਂ ਤੇਜ਼ਾਬ ਤਾਂ ਹੁੰਦਾ ਹੀ ਹੈ।
ਤੁਸੀਂ ਐਂ ਲੋਹੇ ਦੀ ਚੀਜ਼ ਛੱਡ ਦਿਓ, ਇਹਦੇ ਵਿੱਚ ਦਸ ਦਿਨ ਉੱਪਰ ਪਾ ਦਿਓ ਅਚਾਰ, ਤੁਹਾਨੂੰ ਜਾਰ ਲੱਗੀ ਵੀ ਗਲਿਆ ਹੋਇਆ ਮਿਲੂਗਾ ਉਹ, ਠੀਕ ਹੈ ਜੀ। ਇਹਦੇ ਵਿੱਚ ਹਾਈ ਹਾਈ ਲੈਵਲ 'ਤੇ ਉਹ ਤੇਜ਼ਾਬ ਹੁੰਦਾ, ਉਹ ਤੇਜ਼ਾਬ ਕਰਕੇ ਕੀ ਹੁੰਦਾ, ਉਹਦਾ ਐ ਨਹੀਂ ਵੀ ਆਪਾਂ ਨੂੰ ਨੁਕਸਾਨ, ਉਹ ਕਈ ਵਾਰ ਜਿਹੜੀ ਦਵਾਈ ਆ ਉਹ ਹਲਕੀ ਨਹੀਂ ਆਪਾਂ ਇਹਨਾਂ ਦੇ ਲਾ ਸਕਦੇ, ਦਵਾਈ ਆਪਾਂ ਨੂੰ ਚੰਗੀ ਲਾਉਣੀ ਪੈਣੀ ਆ, ਵਧੀਆ ਟੀਕੇ, ਇੱਕ ਸਾਂਭ ਸੰਭਾਲ ਜਦੇ ਕਰਨੀ ਪਊਗੀ ਇਹਦਾ, ਇਹ ਬਸ ਇਹ ਤੋਂ ਬਾਅਦ ਨਹੀਂ।
ਪਰ ਏਦਾਂ ਦਾ ਨਹੀਂ ਕਦੇ ਹੋਇਆ ਹੈਗਾ ਵੀ ਤੇਜ਼ਾਬ ਵੱਧ ਕੇ ਕੋਈ ਗਾਂ ਨੂੰ ਕੋਈ ਪ੍ਰੋਬਲਮ ਆ ਗਈ।
ਨਹੀਂ ਆ ਦੇਖ ਬੰਨ ਬੰਨ ਪੈ ਜਾਂਦਾ, ਠੀਕ ਆ, ਉਹ ਨਹੀਂ ਕੋਈ ਦਿੱਕਤ ਆਉਂਦੀ ਹੈਗੀ। ਉਹਦੇ ਨਾਲ ਅਸੀਂ ਦਿੰਦੇ ਹਾਂ ਫਿਰ ਉਹ ਜਿਵੇਂ ਮਿੱਠਾ ਸੋਡਾ ਦਿੰਦੇ ਹਾਂ ਅਸੀਂ ਡੇਲੀ, ਪਾਊਡਰ ਪਾਉਂਦੇ ਹਾਂ ਡੇਲੀ, ਉਹ ਚੀਜ਼ਾਂ ਕੈਰੀ ਕਰਨੀਆਂ ਪੈਂਦੀਆਂ ਨੇ ਨਾਲ, ਠੀਕ ਆ।
ਹੂੰ।
ਇਹ ਤਾਂ ਕਰਕੇ ਇੰਨਾ ਕੁ ਅਚਾਰ ਦਾ ਕੋਈ ਉਹ ਨਹੀਂ ਗਾ, ਸਾਨੂੰ ਤਾਂ ਸੌਖੇ ਲੱਗਦੀ ਹੈ ਅਚਾਰ ਦੀ, ਸਾਨੂੰ ਕੋਈ ਔਖਾ ਨਹੀਂ।
ਹਾਂ ਕੋਈ ਐਡਾ ਸਾਈਡ ਇਫੈਕਟ ਨਹੀਂ ਹੈਗਾ ਵੀ ਬੈਨੀਫਿਟ ਨੇ ਜ਼ਿਆਦਾਤਰ।
ਹਾਂ, ਸਾਨੂੰ ਤਾਂ ਨੌ ਦਸ ਸਾਲ ਹੋ ਗਏ, ਸਾਨੂੰ ਤਾਂ ਕੋਈ ਲੱਗਿਆ ਹੀ ਨਹੀਂ ਕਦੇ ਹੈਗਾ ਵੀ ਇਹਦਾ ਸਾਈਡ ਇਫੈਕਟ ਹੈਗਾ ਕੋਈ।
ਹਾਂਜੀ।
ਹੋਰ ਜੀ।
ਤੇ ਤੇ ਇੱਕ ਆਹ ਦੱਸੋ ਵੀ ਬੱਚਿਆਂ ਦਾ ਆਪਾਂ ਵਧੀਆ ਟੇਕ ਕੇਅਰ ਕਰਕੇ ਪਾਲ ਲੈਂਦੇ ਹਾਂ ਬੱਚਿਆਂ ਦਾ ਕੀ ਕਰਦੇ ਨੇ ਜਿਹੜੇ ਖੜੇ ਨੇ ਜਮੂਰੇ ਦੋ?
ਇਹ ਬਾਈ ਬੱਸਿਆਂ ਦਾ ਅਸੀਂ ਇੱਦਾਂ ਕਰਦੇ ਹਾਂ, ਬੱਸੇ ਨੂੰ ਅਸੀਂ ਦੇਖ ਹੁਣ ਇਹਨਾਂ ਨੂੰ ਦੁੱਧ ਪਾਣੀ ਦੇਖ ਅਸੀਂ ਪਿਲਾਉਂਦੇ ਹਾਂ ਵਧੀਆ ਤਰੀਕਾ, ਪਲ ਜਾਂਦੇ ਨੇ, ਠੀਕ ਆ। ਕਈ ਵਾਰ ਕਈ ਬੱਸੇ ਨਹੀਂ ਪੀਂਦੇ, ਜੇ ਬਿਮਾਰ ਠਮਾਰ ਉਹਨਾਂ ਨਾਲ ਮਰੇ ਜਾਂਦੇ ਨੇ, ਕਿਉਂਕਿ ਅਸੀਂ ਥੋੜ੍ਹੀ ਜਿਹੀ ਬੱਸੀਆਂ ਨਾਲ ਆਪਾਂ ਝੂਠ ਨਹੀਂ ਬੋਲਦੇ, ਟੇਕ ਕੇਅਰ ਘੱਟ ਕਰਦੇ ਹਾਂ, ਹਨਾ।
ਦੁੱਧ ਪਾਣੀ ਵੀ ਟੇਕ ਕੇਅਰ ਘੱਟ ਕਰਦੇ ਹਾਂ।
ਬਸ ਜਿੰਨ ਬੱਸੀਆਂ ਨਹੀਂ ਸੱਤ ਬੱਸਿਆਂ ਦੀ ਹੁੰਦੀ ਨਹੀਂ, ਫਿਰ ਉਹ ਲੋਸ 'ਚ ਆ ਜਾਂਦਾ ਕੰਮ।
ਵੀ ਏਦਾਂ ਨੀ ਹੈਗਾ ਵੀ ਬੱਚਿਆਂ ਨੂੰ ਵੀ ਅਸੀਂ ਫੀਡ ਫੂਡ ਨੀ ਕਦੇ ਪਾਈ ਹੈਗੀ ਚਲੋ ਦੁੱਧ ਦੇ ਪਾ ਦਿੰਦੇ ਆ ਅਚਾਰ ਪਾ ਦਿੰਦੇ ਆ ਹਨਾ।
ਹਾਂ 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 ਹਾਂ, ਅਸੀਂ ਕੱਖਾਂ ਤੇ ਕਰ ਦਿੰਦੇ ਹਾਂ ਛੇਤੀ ਇਹਨਾਂ ਨੂੰ, ਪੰਦਰਾਂ ਵੀਹ ਪੰਦਰਾਂ ਵੀਹ ਕੁ ਦਿਨ ਦੁੱਧ ਪਾਉਂਦੇ ਹਾਂ, ਉਹ ਤੋਂ ਬਾਅਦ ਇਹਨਾਂ ਨੂੰ ਕੱਖਾਂ ਤੇ ਕਰਦੇ। ਬੱਸੀਆਂ ਨੂੰ ਅਸੀਂ ਪਾਉਂਦੇ ਤਿੰਨ ਮਹੀਨੇ, ਤਿੰਨ ਚਾਰ ਮਹੀਨੇ ਦੁੱਧ ਦੁੱਧ ਤੇ ਹੀ ਰਹਿਣਗੇ ਉਹ।
ਹਾਂ ਤਾਂ ਕਰਕੇ ਇਹ ਵੀ ਕੱਖਾਂ ਤੇ ਚੱਲਣ ਕਰਕੇ ਵੀ ਜ਼ਿਆਦਾਤਰ ਤਾਂ ਆਪਣੇ ਮਰੇ ਜਾਂਦੇ ਨੇ ਹਨਾ।
ਹਾਂ ਹਾਂ, ਮਰ ਜਾਂਦੇ ਨੇ। ਨਹੀਂ ਜੇ ਹੁਣ ਜਿਵੇਂ ਦੋ ਇੱਕ ਬੱਸਾ ਦਾ ਪੂਰਾ ਰਾਜੀ ਆ, ਹੁਣ ਇਹਨੂੰ ਕੁਛ ਨਹੀਂ ਹੁੰਦਾ, ਉਹ ਤਾਂ ਹਜੇ ਨਵਾਂ ਆਹ ਹਜੇ ਹੁਣ ਰਾਜੀ ਹੋਏ ਮਹੀਨੇ ਤੋਂ ਉੱਪਰ ਦਾ ਹੋਇਆ, ਹੁਣ ਇਹਨੂੰ ਕੁਛ ਨਹੀਂ ਹੁੰਦਾ, ਕਿਉਂਕਿ ਇਹ ਕੱਖ ਕੰਡਾ ਖਾਣ ਲੱਗ ਗਿਆ।
ਬੱਸੇ ਹੁਣ ਆਹ ਦੋ ਬੱਸੇ
ਜਿਹੜਾ ਕੱਖ ਕੰਡਾ ਨਹੀਂ ਖਾਂਦਾ ਉਹ ਵਿਚਾਰਾ ਮਰ ਜਾਂਦਾ। ਹੁਣ ਇਹ ਅਸੀਂ ਗਊਸ਼ਾਲਾ ਛੱਡ ਦੇਣਾ, ਗਊਸ਼ਾਲਾ ਲੈਣਗੇ ਪੰਜ ਹਜ਼ਾਰ ਰੁਪਈਆ, ਜਦ ਕਣਕ ਆ ਜੂਗੀ ਫਿਰ ਦੋ ਟਰਾਲੀਆਂ ਤੂੜੀ ਦੀਆਂ, ਠੀਕ ਹੈ ਜੀ। ਫਿਰ ਹਾਂ ਹਾਂ, ਪੰਜ ਹਜ਼ਾਰ ਰੁਪਈਆ, ਉਹ ਵੀ ਚੰਗੇ ਬੱਸਿਆਂ ਬੱਸੇ, ਜਿਵੇਂ ਹੁਣ ਚੰਗੀ ਨਸਲ ਦਾ, ਬਹੁਤ ਵਧੀਆ ਨਸਲ ਦਾ, ਫਿਰ ਉੱਥੇ ਪਾ ਲੈਂਦੇ ਨੇ ਉਹ ਗਾਵਾਂ ਗੂਵਾਂ ਤੇ, ਫਿਰ ਉੱਥੇ ਗੱਭਣ ਉਹ ਕਰਾਉਂਦਾ।
ਦੋ ਟਰਾਲੀਆਂ ਇੱਕ ਬੱਚੇ ਪਿੱਛੇ। ਹੂੰ। ਵੈਸੇ ਮੋਸਟਲੀ ਤਾਂ ਸਾਡੇ ਮਰੇ ਜਾਂਦੇ ਨੇ ਏਦਾਂ।
ਹਾਂ, ਨੱਬੇ ਪਰਸੈਂਟ ਤਾਂ ਮਰ ਜਾਂਦੇ ਨੇ ਬੱਸੇ
ਹਾਂਜੀ ਸਾਰੀਆਂ ਗੱਲਾਂ ਤਾਂ ਆਪਾਂ ਕਰ ਲਈਆਂ ਇੱਕ ਗੱਲ ਫੇਰ ਮੇਰੀ ਯਾਦ ਵਿਚਾਲੇ ਵਿੱਚੇ ਰਹਿ ਗਈ ਸੀ ਮੈਂ ਪੁੱਛਦੀ ਆ ਵੀ ਜਿਹੜਾ ਗਾਂ ਦੇ ਧਾਗਾ ਨਹੀਂ ਬੰਨ੍ਹਿਆ ਵਾ ਸੀ ਇਹ ਕਾਹਤੋਂ ਦੱਸਿਓ ਜਿਹੜਾ ਗਾਂ ਦੇ ਪੈਰ ਤੇ ਧਾਗਾ ਬੰਨ੍ਹਿਆ ਇਹ ਕਾਹਦੇ ਵਾਸਤੇ ਬੰਨ੍ਹਿਆ ਤੁਸੀਂ?
ਹੈਂ। ਉਹ ਹਾਂ, ਉਹ ਇਹਦਾ ਨਜ਼ਰ ਵੱਟੂ ਆ।
ਹਾਂ ਟੂਣਾ ਬਣਾ ਕਰਿਆ।
ਟੂਣਾ ਮਾਣਾ ਕਰਿਆ।
ਉਹ ਨਹੀਂ, ਉਹ ਪਤਾ ਕੀ ਆ, ਇਹਦੇ ਬੌਲਾ ਹੋ ਗਿਆ ਸੀ।
ਅੱਛਾ।
ਬਹੁਤ ਲੋਕਾਂ ਨੂੰ ਤਾਂ ਪਤਾ ਵੀ ਬੌਲਾ ਕੀ ਹੁੰਦਾ, ਜਿਹੜੇ ਪੁਰਾਣੇ, ਜਿਹੜੇ ਨਵੇਂ ਬੰਦੇ ਮੈਂ ਦੱਸ ਦਿੰਦਾ, ਇਹ ਕੈੜਾ ਹੋ ਜਾਂਦਾ ਪੂਰਾ ਇਹਨਾਂ ਦਾ ਲੇਵਾ।
ਹਾਂ। ਓਕੇ।
ਉਹਦੇ ਲਈ ਤਾਂ ਦਵਾਈਆਂ ਕੰਮ ਕਰਦੀਆਂ ਮੋਸਟਲੀ 90% 10% ਜਿਵੇਂ ਹੁਣ ਥੌਲਾ ਆਪਾਂ ਕਰਾਉਣਾ ਕਿਸੇ ਦਾ ਬੁਖਾਰ ਦਾ, ਕਿਸੇ ਦਾ ਕੁਛ, ਕਿਸੇ ਕਿਵੇਂ ਕਰਾ ਨਹੀਂ ਜਾਂਦੇ।
ਹਾਂ ਹਾਂ।
ਜਿਵੇਂ ਆਪਾਂ ਟਾਈਫਾਈਡ ਦਾ ਕਰਵਾ ਲੈਣੇ ਆ ਓਦਾਂ ਹੀ।
ਹਾਂ, ਜਿਵੇਂ ਆਪਾਂ ਟਾਈਫਾਇਡ ਦਾ ਥੌਲਾ ਕਰਾਉਂਦੇ ਆ ਨਾ, ਓਕਣ ਆਰਾਮ ਆਉਂਦਾ, ਫਿਰ ਦਵਾਈ ਵੀ ਕੰਮ ਕਰ ਦਿੰਦੀ ਹੈ ਬਸ। ਉਹ ਟੋਨਕਾ ਕੀ ਕਹਿੰਦੇ, ਟੋਟਕਾ।
ਟੋਟਕਾ ਇਹ ਇੱਕ।
ਹਾਂ, ਇੱਕ ਟੋਟਕਾ ਇਹ ਇਹ ਮੈਂ ਮੋਸਟਲੀ ਕਰ ਲੈਂਦਾ ਹੁੰਦਾ, ਫਿਰ ਮੈਂ ਮੰਨਦਾ ਨਾ ਹੁੰਦਾ ਜੇ ਕੋਈ ਇਦਾਂ ਦੀ ਦਿੱਕਤ। ਵੈਸੇ ਤਾਂ ਪਰਮਾਤਮਾ ਦੀ ਕਿਰਪਾ ਕਦੇ ਇੱਕਣ ਆਉਂਦੀ ਨਹੀਂ ਹੈਗੀ ਕੋਈ ਦਿੱਕਤ, ਪਰ ਜੇ ਆ ਵੀ ਜਾਂਦੀ ਆ, ਕਿਉਂ ਬੰਦਿਆਂ ਦੇ ਵੀ ਆਉਂਦੀ ਆ, ਤਾਂ ਸਭ ਦੀ ਚੱਲਦਾ ਹੀ ਰਹਿੰਦਾ ਉੱਪਰ ਥੱਲੇ ਹਨਾ, ਪਰ ਰਿਕਵਰੀ ਕਰ ਜਾਂਦੀਆਂ ਨੇ ਮੋਸਟਲੀ।
ਇਹ ਤਾਂ ਚਲੋ ਚੱਲਦਾ ਹੀ ਰਹਿੰਦਾ।
ਪਰ ਐਤਕੀਂ ਐਤਕੀਂ ਦੋ ਕੁ ਮਰ ਗਈਆਂ ਵਿਚਾਰੀਆਂ, ਉਹਨਾਂ ਦਾ ਦੁੱਖ ਵੀ ਆ।
ਹੂੰ। ਚਲ ਐਂ ਤਾਂ ਵਾਧਾ ਘਾਟਾ ਹੁੰਦਾ ਹੀ ਰਹਿੰਦਾ ਇਹਦਾ ਕੋਈ ਉਹ ਨਹੀਂ ਹੈਗਾ ਚੱਕਰ ਨਹੀਂ ਹੈਗਾ।
ਹਾਂ, ਐਂ ਆ, ਪਰ ਇਹ ਕੰਮ ਐਸਾ ਜੇ ਮਨ ਲਾ ਕੇ ਬੰਦਾ ਕਰੇ, ਜਿੱਡਾ ਮਰਜ਼ੀ ਘਾਟਾ ਪੈ ਜੇ, ਪਰ ਬੰਦਾ ਨਾਲ ਤਾਂ ਬੰਦੇ ਨੂੰ ਸਹਿਣਾ ਸਿਖਾਉਂਦੇ ਆ ਇਹ ਕੰਮ ਇਹ, ਵੀ ਜਿੰਨਾ ਮਰਜ਼ੀ ਡਾਊਨ ਵਾਲਾ ਹਿੰਮਤ ਨਹੀਂ ਤੋੜਦਾ ਬੰਦਾ, ਪਰ ਜਿੱਡਾ ਮਰਜ਼ੀ ਘਾਟਾ ਹੋ ਜਾਏ ਰਿਕਵਰ ਕਰ ਜਾਂਦੀਆਂ ਨੇ ਇਹ।
ਸਹਿ ਲੈਂਦਾ ਬੰਦਾ। ਹੂੰ। ਸਹੀ ਗੱਲ ਆ ਰਿਕਵਰ ਤਾਂ ਕਰ ਜਾਂਦੇ ਨੇ।
ਮਾਂ ਦੀਆਂ ਪੁੱਤਾਂ ਐ ਕਹਿੰਦੀਆਂ ਬੰਦੇ ਨੂੰ ਵੀ ਤੂੰ ਕੰਮ ਕਰ ਬਸ, ਕੋਈ ਗੱਲ ਨਹੀਂ, ਵਾਧਾ ਘਾਟਾ ਹੈਗੀ ਆ।
ਵੀ ਅਸੀਂ ਹੈਗੇ ਆ। ਜਿਵੇਂ ਉਹ ਕਹਿ ਦਿੰਦੇ ਨੇ ਵੀ ਮਾਂ ਬਾਪ ਦਾ ਜਾਂ ਵੱਡੇ ਭੈਣ ਭਾਈ ਦਾ ਸਹਾਰਾ ਹੁੰਦਾ ਵੀ ਪਿੱਛੇ ਕਹਿ ਦੇਵੇ ਵੀ ਮੈਂ ਹੈਗਾ ਤੂੰ ਚੱਲ ਹਨਾ ਉਹ ਗੱਲ ਹੋ ਜਾਂਦੀ ਹੈ।
ਹਾਂ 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 ਹਾਂ, ਇਹ ਵੀ ਐਂ ਕਹਿੰਦੀਆਂ ਨੇ ਬਾਈ, ਥਾਪੀ ਦਿੰਦੀਆਂ ਨੇ ਫਿਰ ਵੀ ਕੋਈ ਚੱਕਰ ਵਾਲੀ ਨਹੀਂ। ਦੇਖ ਡਾਊਨਫਾਲ ਤਾਂ ਆ ਜਾਂਦਾ ਕਈ ਵਾਰ, ਹਰ ਇੱਕ ਚੀਜ਼ ਚ ਆਉਂਦਾ, ਬੰਦਿਆਂ ਦੀ ਵੀ ਐਂ, ਘਰੋਂ ਜੀ ਵੀ ਵਗ ਜਾਂਦੇ ਨੇ ਹਨਾ, ਫੇਰ ਕਿਹੜਾ ਬੰਦਾ ਜਿਉਣਾ ਛੱਡ ਦਿੰਦਾ।
ਹੂੰ। ਐਂ ਤਾਂ ਚਲੋ ਹੁੰਦਾ ਹੀ ਰਹਿੰਦਾ। ਹੂੰ। ਪਰ ਜਦੋਂ ਆਪਾਂ ਨੂੰ ਬੈਨੀਫਿਟ ਹੁੰਦਾ ਫਿਰ ਆਪਾਂ ਸਾਰੇ ਡਾਊਨਫਾਲ ਭੁੱਲ ਜਾਂਦੇ ਹਾਂ ਹਨਾ।
ਹਾਂ, ਜਾਂ ਬੈਨੀਫਿਟ ਹੁੰਦਾ ਫਿਰ ਹਨਾ। ਹੁਣ ਸਾਡੇ ਤੋਂ ਜ਼ਿਆਦਾ ਤੱਕ ਕਿਹਨੇ ਬੈਨੀਫਿਟ, ਸਾਨੂੰ ਲੱਗਦਾ ਵੀ ਸਾਡੇ ਨਾਲ ਬਹੁਤ ਵੱਡੀਆਂ ਹੋਈਆਂ ਵੀਆਂ ਨੇ।
ਹਾਂ। ਟ੍ਰੈਜਡੀਆਂ ਤਾਂ ਚਲੋ ਹੁੰਦੀਆਂ ਰਹਿੰਦੀਆਂ ਬਹੁਤ ਕੁਝ ਹੋਇਆ ਪਰ ਜਾਣੀ ਹੁਣ ਸਾਰਾ ਕੁਝ ਅਸੀਂ ਭੁੱਲ ਚੁੱਕੇ ਹਾਂ ਹਨਾ ਵੀ ਪਰਮਾਤਮਾ ਦੀ ਕਿਰਪਾ ਨਾਲ ਚਲੋ ਸਾਡਾ ਇਹਨਾਂ ਨੇ ਬੈੜੀਆਂ ਗਾਵਾਂ ਨੇ।
ਹਾਂ ਹਾਂ, ਹੁਣ ਪ੍ਰਮਾਤਮਾ ਦੀ ਕਿਰਪਾ, ਹਾਂ ਸਭ ਤੇ ਕਰੇ। ਆਪਾਂ ਤਾਂ ਕਹਿੰਦੇ ਭਾਈ ਜਿਹੜਾ ਮਿਹਨਤ ਕਰਦਾ, ਇਮਾਨਦਾਰ ਆ ਬੰਦਾ ਯਾਰ, ਹਰ ਇੱਕ ਨੂੰ ਪਰਮਾਤਮਾ ਦਵੇ ਹਨਾ, ਹਰ ਇੱਕ ਦਾ ਕੰਮ ਚੱਲੇ ਆਪ।
ਹੂੰ। ਸਹੀ ਗੱਲ ਆ ਮੇਨ ਗੱਲ ਤਾਂ ਮਿਹਨਤ ਦੀ ਆ ਜਦੋਂ ਆਪਾਂ ਮਿਹਨਤ ਕਰਦੇ ਆ ਰੱਬ ਕਦੇ ਨਾ ਕਦੇ ਤਾਂ ਹੱਥ ਫੜਦਾ ਹੀ ਆ ਹਨਾ।
ਹਾਂ ਹਾਂ, 12 ਸਾਲ ਬਾਅਦ ਕਹਿੰਦੇ ਰੂੜੀ ਨੂੰ ਭਾਗ ਲੱਗ ਜਾਂਦੇ ਨੇ।
ਸਹੀ ਗੱਲ ਆ।
ਇਹਦਾ ਰੂੜੀ ਤੇ ਹੁਣ ਭਾਗ ਲੱਗੇ ਨੇ, ਲੋਕ ਵੀ ਕਹਿੰਦੇ ਤੇ ਰਿਸ਼ਤੇਦਾਰ ਵੀ ਕਹਿੰਦੇ।
ਹਾਂ ਲਾਤਾ ਤਵਾ ਹੁਣ ਵਿੱਚੇ ਰਿਸ਼ਤੇਦਾਰਾਂ ਦੇ ਵਿੱਚ ਲੋਕਾਂ ਤੇ।
ਚੱਲ ਇੰਨਾ ਤਾਂ ਫਿਰ ਲੱਗਣਾ ਚਾਹੀਦਾ, ਫਿਰ ਤਾਂ ਹੀ ਬੰਦਾ ਸਿਆਣਦਾ। ਜੇ ਹੁਣ ਉਹ ਕਹਿੰਦੇ ਜਿਹੜਾ ਬੰਦਾ ਠੰਡਾ ਹੁੰਦਾ, ਠੰਡਾ ਬੰਦਾ ਗੜੋਆ ਹੁੰਦਾ, ਉਹ ਤਾਂ ਫਿਰ ਗੜੋਏ ਨੂੰ ਤਾਂ ਕੋਈ ਮਰਜ਼ੀ ਕਹੀ ਚੱਲ ਹਨਾ, ਹਰ ਟਾਈਮ ਗੜੋਆ ਬਣ ਕੇ ਵੀ ਕੰਮ ਚੱਲਦਾ।
ਹਾਂ ਸਹੀ ਗੱਲ ਆ ਚਲੋ। ਹੂੰ। ਸਹੀ ਬਾਤ ਹੈ ਚਲੋ। ਚਲੋ ਦੁੱਖ ਸੁੱਖ ਜਿਹੜੇ ਆਏ ਲੰਘੇ ਪਰਮਾਤਮਾ ਦੀ ਕਿਰਪਾ ਹੁਣ ਬਹੁਤ ਵਧੀਆ ਹੋਈ ਵੀ ਆ ਸਾਰਾ ਕੰਮ ਵਧੀਆ ਚੱਲਦਾ ਐਵੇਂ ਬਸ ਰੱਬ ਬਣਾਈ ਰੱਖੇ ਹਨਾ।
ਹਾਂ ਹਾਂ ਨਾ ਹਾਂ ਹਾਂ। ਬਾਕੀ ਜੇ ਬਾਈ ਤੁਹਾਨੂੰ ਹੋਰ ਕੋਈ ਕਮੈਂਟ ਕਰਦੇ ਹੋ ਅਸੀਂ ਬਣਾ ਦਿਆ ਕਰਾਂਗੇ ਵੀਡੀਓ ਹਨਾ। ਬਾਕੀ ਸਾਡਾ ਤਾਂ ਮੇਨ ਪਰਪਸ ਇਹੀ ਹੁੰਦਾ ਹਨਾ, ਅਸੀਂ ਆਹ ਨਹੀਂ ਸੋਸੇਬਾਜ਼ੀ ਘੱਟ ਕਰਦੇ ਹਾਂ ਹਨਾ।
ਹਾਂ ਜੋ ਅਸਲੀਅਤ ਹੁੰਦੀ ਅਸੀਂ ਦੱਸ ਦਿੰਦੇ ਹੁੰਦੇ ਆ।
ਹਾਂ, ਅਸੀਂ ਤਾਂ ਬਸ ਐਂ ਹੁੰਦਾ ਵੀ ਸਾਡਾ ਕੰਮ ਚੱਲਦਾ, ਅਸੀਂ ਕੰਮ ਵੀ ਆਪ ਕਰਨਾ ਹੁੰਦਾ ਹਨਾ, ਤੇ।
ਹੂੰ।
ਲੋਕਾਂ ਵਾਂਗ ਵੀਡੀਓ ਨਹੀਂ ਪਾਉਣੀ ਹੁੰਦੀ ਬਣਾ ਕੇ ਜੇ ਲਾ ਕੇ ਜੇ ਫਿਲਟਰ ਲਾ ਕੇ ਫਲਾਣਾ ਕਰਕੇ ਵੀ ਇੱਥੋਂ ਕਟਿੰਗ ਕਰਕੇ ਰੀਟੇਕ ਕਰਕੇ।
ਹਾਂ। ਜਿਹੜੀ ਅਸਲੀਅਤ ਹੈ ਤਾਂ ਉਹੀ ਦਿਖਾ ਦਿੰਦੇ ਆ ਆਪਣੇ।
ਹਾਂ ਵੀ ਰੀਟੇਕ ਕਰਕੇ ਸਾਡਾ ਜਿਵੇਂ ਜਿੱਦਾਂ ਦਾ ਹੈਗਾ ਅਸੀਂ ਤਾਂ ਉੱਦਾਂ ਹੀ ਦਿਖਾ ਵੀ ਚਾਰ ਡੰਗਰ ਜੇ ਉੱਥੇ ਵਧੀਆ ਵਧੀਆ ਕੱਢ ਕੇ ਦਿਖਾ ਦੇ ਸਾਤੋਂ ਨਹੀਂ ਹੁੰਦਾ।
ਹਾਂ।
ਸਾਡੇ ਲਵੇ ਜੋ ਹੈ ਅਸੀਂ ਤਾਂ ਦਿਖਾ ਦਿੰਦੇ ਹਾਂ ਹਨਾ।
ਹਾਂ ਵਿੱਚ ਵਧੀਆ ਘਟੀਆ ਹੁਣ ਬਿਮਾਰ ਠਮਾਰ ਵੀ ਨੇ ਤਾਂ ਉਹ ਵੀ ਦਿਖਾ ਦਿੰਦੇ ਆ ਹਨਾ।
ਹਾਂ। ਹਾਂ ਉਹ ਵੀ ਦਿਖਾਉਂਦੇ ਅਗਲਾ ਕੋਈ ਕਹਿੰਦਾ ਵੀ ਇਹ ਫਿਰ ਵੀਡੀਓ ਨਹੀਂ ਚੱਲਦੀ ਇੱਕ ਨਹੀਂ ਵੀ ਕਿਹਾ ਯਾਰ ਸਭ ਨੂੰ ਬੰਦਾ ਬਿਮਾਰ ਹੁੰਦਾ ਡੰਗਰ ਵੀ ਬਿਮਾਰ ਹੁੰਦਾ ਡਾਊਨਫਾਲ ਕਿਤੇ ਨਹੀਂ ਆਉਂਦਾ ਸਭ ਚੀਜ਼ ਤੇ ਆਉਂਦਾ।
ਹੁਣ ਇਹ ਹਾਂ, ਸਾਨੂੰ ਕੋਈ ਐਡਾ ਚੱਕਰ ਨਹੀਂ ਹੈਗਾ ਹਨਾ। ਸਹੀ ਬਾਤ ਆ।
ਅਡਾਨੀਆਂ ਬਾਨੀਆਂ ਤੇ ਕਿੱਥੇ ਤੱਕ ਦੇ ਲੈ ਉਹਦੇ ਨਾਲ ਕਿਵੇਂ ਬਣ ਕੇ ਹੋ ਗਿਆ ਉਹਨਾਂ ਦਾ। ਦੇ ਲੈ ਉਹ ਅਡਾਨੀ ਦਾ ਭਾਈ ਇੱਕ ਦੇ ਲੈ ਅਡਾਨੀ ਹੁਣ ਉੱਥੇ ਅਮਰੀਕਾ ਹੀ ਚੱਕ ਲਿਆ ਜੇ ਕੁਝ ਨਹੀਂ ਪਤਾ ਇੱਥੇ ਕੀ ਆ।
ਹਾਂ ਦੇਖ ਲਓ।
ਪਰ ਐ ਵੀ ਕੰਮ ਕਰੋ ਮਿਹਨਤ ਕਰੋ ਸਹੀ ਤਰੀਕੇ ਨਾਲ ਚੱਲੀ ਜਾਓ ਵਧੀਆ ਚਲੋ ਸਫਲ ਹੋ ਜਾਂਦਾ ਬੰਦਾ।
ਚਲੋ ਜੀ ਓਕੇ ਜੀ ਹੁਣ ਮੇਰੀ ਬਾਂਹ ਦੁਖਣ ਲੱਗ ਗਈ।
ਹੋਰ ਬਹੁਤ ਤੇ ਇਹਦੇ ਨਾਲ ਹੀ ਕਰਦੇ ਅੱਜ ਦਾ ਬਲੌਗ ਐਂਡ ਤੇ ਮਿਲਦੇ ਆ ਅਗਲੇ ਬਲੌਗ ਦੇ ਵਿੱਚ।
ਵੀਡੀਓ ਨੂੰ ਹਾਂ ਵੀਡੀਓ ਨੂੰ ਲਾਈਕ ਕਰੋ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ।